ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ ਸੁਖਬੀਰ ਬਾਦਲ ਸਾਹਿਬ ਨੂੰ ਪੇਸ਼ ਹੋਣ ਦਾ, ਅੱਜ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ।
ਜੀ
ਕੋਈ ਅੱਗੋਂ ਅਗਾਊਂ ਹੁਕਮ ਆਇਆ ਹਜੇ ਜਾਂ ਅਜੇ ਕੋਈ ਰਾਖਵਾਂ ਪਿਆ ਜੀ ਉਹ?
ਜੀ ਦੇਖੋ, ਗੱਲ ਇਹ ਆ ਕਿ ਹੁਣ ਸੁਖਬੀਰ ਸਿੰਘ ਬਾਦਲ ਉੱਥੋਂ ਨਿਕਲ ਆਏ ਨੇ, ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਹਰ ਆ ਗਏ।
ਜੀ
ਇਹਨਾਂ ਨੇ ਆ ਕੇ ਕੁਝ ਵੀ ਜ਼ਿਆਦਾ ਬੋਲਣਾ ਨਹੀਂ ਹੈ ਕਿ ਬਈ ਦੇਖੋ, ਮਸਲਾ ਜਿਹੜਾ ਇਹ ਆ ਕਿ ਹੁਣ ਜਿੱਦਾਂ ਆਪਾਂ ਦੇਖਦੇ ਹਾਂ
ਜੀ
ਕਿ ਸੁਖਬੀਰ ਸਿੰਘ ਬਾਦਲ ਕਸੂਤੇ ਫਸੇ ਹੋਏ ਆ, ਠੀਕ ਹੈ ਜੀ। ਇਸ ਵੇਲੇ ਹੁਣ ਉਹਨਾਂ ਨੇ ਆਪ ਹੀ ਕਿਹਾ ਸੀ ਕਿ ਪੰਦਰਾਂ ਦਿਨ ਦੇ ਅੰਦਰ ਅੰਦਰ ਬਈ ਮੈਂ ਜਾਵਾਂਗਾ।
ਜੀ।
ਉਹਨਾਂ ਨੇ ਜਾ ਕੇ ਇੱਕ ਆਪਣਾ ਜਵਾਬ ਲਿਖਤੀ ਰੂਪ ਦੇ ਵਿੱਚ ਬਈ ਉਹ ਦੇ ਦਿੱਤਾ, ਠੀਕ ਹੈ ਜੀ, ਉਹ ਜਾ ਕੇ ਸੌਂਪ ਦਿੱਤਾ।
ਜੀ।
ਹੁਣ ਜਿਹੜਾ ਉਹ ਸੌਂਪ ਦਿੱਤਾ ਮਤਲਬ ਕਿ ਜਵਾਬ, ਉਹ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਦੀ ਇਕੱਤਰਤਾ ਦੇ ਵਿੱਚ ਹੀ ਦੁਬਾਰਾ ਜਿਹੜਾ ਉਹ ਖੋਲ੍ਹਿਆ ਜਾਣਾ ਹੈ, ਠੀਕ ਹੈ ਨਾ ਜੀ।
ਜੀ।
ਸੋ ਇਸ ਕਰਕੇ ਬਈ ਗੱਲ ਇਹ ਆ ਕਿ ਹੁਣ ਜਿੱਦਾਂ ਦਾ ਮਾਹੌਲ ਬਣਿਆ ਪਿਆ, ਜਿਸ ਤਰ੍ਹਾਂ ਦਾ ਮਾਹੌਲ ਬਣਿਆ,
ਹੂੰ
ਉਹਦੇ ਵਿੱਚ ਅੱਗੇ ਕੀ ਹੋਏਗਾ ਕੁਛ ਕਿਹਾ ਨਹੀਂ ਜਾ ਸਕਦਾ ਕਿ ਇਹ ਜੋ ਸਾਰਾ ਸਾਡੇ ਸਾਹਮਣੇ ਵਰਤਾਰਾ ਹੈ ਸਿਆਸੀ ਤੌਰ ਤੇ ਜਾਂ ਧਾਰਮਿਕ ਤੌਰ ਤੇ, ਆਪਾਂ ਹੁਣ ਦੇਖਦੇ ਹਾਂ ਕਿ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਚਲਾ ਗਿਆ, ਤਾਂ ਉਹ ਫੈਸਲਾ ਉਸ ਤੋਂ ਬਾਅਦ ਹੀ ਹੋਏਗਾ ਜਿਹੜਾ ਜਵਾਬ ਉੱਥੇ ਉਹ ਖੋਲਣਗੇ, ਉਸ ਤੋਂ ਬਾਅਦ ਫਿਰ ਦੇਖਣਗੇ ਕਿ ਇਹਦੇ ਤੇ ਅੱਗੇ ਯਾਨੀ ਫਰਦਰ ਕੀ ਕੀਤਾ ਜਾ ਸਕਦਾ ਹੈ।
ਜੀ। ਹੂੰ ਜੀ।
ਤਾਂ ਅੱਜ ਇੱਕ ਮਤਲਬ ਕਿ ਬੜੀ ਵੱਡੀ ਡਿਵੈਲਪਮੈਂਟ ਵੀ ਹੋਈ ਹੈ ਇਸ ਦਰਮਿਆਨ ਕਿ ਜਿੱਦਾਂ ਕਹਿ ਲਈਏ ਕੱਲ੍ਹ ਖਬਰ ਆਈ ਸੀ ਰਾਤ ਜੇ ਕਿ ਕੋਰ ਕਮੇਟੀ ਇਹਨਾਂ ਨੇ ਭੰਗ ਕਰ ਦਿੱਤੀ ਆ।
ਜੀ।
ਕੋਰ ਕਮੇਟੀ ਭੰਗ ਕਰਨ ਦਾ ਮਤਲਬ ਇਹ ਆ ਕਿ ਜੋ ਪ੍ਰੇਮ ਸਿੰਘ ਚੰਦੂ ਮਾਜਰਾ ਜਾਂ ਕਹਿ ਲਓ ਰਖੜਾ ਸਾਹਿਬ, ਸਿਕੰਦਰ ਸਿੰਘ ਮਲੂਕਾ, ਕਿ ਬਈ ਉਹਨਾਂ ਤੇ ਕਾਰਵਾਈ ਲਗਭਗ ਤਿਆਰ ਆ, ਜਾਂ ਕੋਰ ਕਮੇਟੀ ਚੋਂ ਜਿਹੜੇ ਬੰਦੇ ਬੁਲੰਦ ਆਵਾਜ਼ ਨਾਲ ਬੋਲਦੇ ਸਨ, ਕੋਈ ਨਾਂ ਹੋਰ ਵੀ ਰਹਿ ਗਿਆ ਹੋਵੇ ਤਾਂ ਉਹ ਉਹ ਵੀ ਵਿੱਚ ਗਿਣ ਲੈਣਾ।
ਜੀ।
ਤਾਂ ਮਤਲਬ ਕਿ ਉਹ ਸਾਰੇ ਬੰਦਿਆਂ ਨੂੰ ਸਿੱਧੇ ਤੌਰ ਤੇ, ਸਪਸ਼ਟ ਤੌਰ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਦਿਖਾ ਦਿੱਤਾ ਕਿ ਬਈ ਹੁਣ ਅਸੀਂ ਤੁਹਾਨੂੰ ਛੱਡਾਂਗੇ ਨਹੀਂ, ਠੀਕ ਹੈ ਨਾ ਜੀ। ਇਹ ਹੋ ਗਿਆ, ਸਾਫ਼ ਹੋ ਗਿਆ। ਗੱਲ ਇਹ ਆ ਕਿ ਅੱਗੇ ਜਾ ਕੇ ਜੇ ਆਪਾਂ ਦੇਖੀਏ ਹੁਣ ਇਹਦੇ ਤੇ ਕਈ ਜਿਹੜੇ ਸੁਧਾਰਵਾਦੀ ਧਿਰ ਦੇ ਹੈਗੇ ਨੇ ਲੀਡਰ, ਉਹ ਇਤਰਾਜ਼ ਜਤਾ ਰਹੇ ਨੇ।
ਜੀ।
ਮੈਂ ਇੱਕ ਲੀਡਰ ਇਹਨਾਂ ਚੋਂ ਹੀ ਹੈਗੇ ਨੇ ਚਰਨਜੀਤ ਸਿੰਘ ਬਰਾੜ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕੁਝ ਚੀਜ਼ਾਂ ਬੜੀਆਂ ਦਿਲਚਸਪ ਦੱਸੀਆਂ ਨੇ। ਉਹ ਕਹਿੰਦੇ ਕਿ ਦੇਖੋ, ਗੱਲ ਇਹ ਆ ਕਿ ਸਾਡੀ ਜਿਹੜੀ ਕੋਰ ਕਮੇਟੀ ਹੈ ਅਕਾਲੀ ਦਲ ਦੀ, ਉਹ ਤੇ ਸੰਵਿਧਾਨਕ ਤੌਰ ਤੇ ਐਗਜ਼ਿਸਟ ਹੀ ਨਹੀਂ ਕਰਦੀ।
ਹੂੰ ਜੀ।
ਹੂੰ।
ਇਹ ਵੀ ਇੱਕ ਬਹੁਤ ਵੱਡੀ ਗੱਲ ਹੈ, ਐਗਜ਼ਿਸਟ ਹੀ ਨਹੀਂ ਕਰਦੀ, ਹਨਾ।
ਜੀ ਬਿਲਕੁਲ, ਵੱਡਾ ਸਵਾਲ ਹੈ ਤਾਂ।
ਦੂਜੀ ਚੀਜ਼ ਕਿ ਜੇ ਐਗਜ਼ਿਸਟ ਹੀ ਨਹੀਂ ਕਰਦੀ ਤੇ ਹੁਣ ਤੱਕ ਕੋਰ ਕਮੇਟੀ ਨੂੰ ਫਿਰ ਬਈ ਤੁਸੀਂ ਵੀ ਕਿਵੇਂ ਪ੍ਰਵਾਨ ਕਰਦੇ ਰਹੇ?
ਜੀ।
ਫਿਰ ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਸੰਵਿਧਾਨ ਆ ਉਹਦੇ ਵਿੱਚ ਪੀਏਸੀ ਦੀ ਇੱਕ ਪੀਏਸੀ ਕਹਿ ਦਿੰਦੇ ਆ, ਜਿਵੇਂ ਆਪਾਂ ਪੋਲੀਟੀਕਲ ਅਫੇਅਰਸ ਕਮੇਟੀ ਕਹਿ ਦਿੰਦੇ ਆਪਾਂ, ਤਾਂ ਪੀਏਸੀ ਕਹਿ ਦਿੰਦੇ ਉਹਨੂੰ ਰਾਜਸੀ ਭਾਸ਼ਾ 'ਚ ਕਹਿ ਲਓ, ਰਾਜਨੀਤੀ ਭਾਸ਼ਾ 'ਚ।
ਜੀ। ਹੂੰ।
ਉਹ ਕਹਿੰਦੇ ਕਿ ਤਿੰਨ ਮਹੀਨਿਆਂ ਬਾਅਦ ਇੱਕ ਮੀਟਿੰਗ ਜ਼ਰੂਰੀ ਹੁੰਦੀ ਆ, ਤੇ ਹਿਸਾਬ ਲਾ ਲਓ ਕਿ ਸਾਢੇ ਚਾਰ ਸਾਲਾਂ 'ਚੋਂ ਕਹਿੰਦੇ ਕਿ ਇੱਕੋ ਇੱਕ ਮੀਟਿੰਗ ਹੋਈ ਆ ਸਾਡੀ।
ਜੀ।
ਫਿਰ ਉਹ ਕਹਿੰਦੇ ਆ ਕਿ ਇੱਕ ਹੁੰਦੀ ਆ ਵਰਕਿੰਗ ਕਮੇਟੀ, ਜਿਵੇਂ ਕਾਂਗਰਸ ਵਰਕਿੰਗ ਕਮੇਟੀ ਆ।
ਜੀ।
ਉਹ ਉਹ ਮੈਂ ਸਵਾਲ ਵੀ ਕੀਤਾ, ਮੈਂ ਕਿਹਾ ਯਾਰ ਬਰਾੜ ਸਾਹਿਬ ਇਹ ਕਿੱਦਾਂ ਕਿ ਤੁਹਾਡੀ ਬਣਤਰ ਬਿਲਕੁਲ ਕਾਂਗਰਸ ਪਾਰਟੀ ਦੇ ਸੰਵਿਧਾਨਕ ਜਾਂ ਢਾਂਚਾਗਤ ਬਣਤਰ ਦੇ ਵਾਂਗੂ ਹੀ ਆ, ਨੇੜੇ ਤੇੜੇ ਹੀ ਆ।
ਜੀ।
ਤਾਂ ਉਹਨਾਂ ਨੇ ਕਿਹਾ ਕਿ ਦੇਖੋ ਜਿਹੜੇ ਇਸ ਤਰ੍ਹਾਂ ਦੇ ਐਕਸਪਰਟ ਹੁੰਦੇ ਨੇ ਪਾਰਟੀਆਂ ਦੇ ਸੰਵਿਧਾਨ ਲਿਖਣ ਵਾਲੇ, ਜਿਹੜੇ ਕਹਿ ਲਓ ਕਾਨੂੰਨ ਦੇ ਜਾਣਕਾਰ, ਉਹ ਲਗਭਗ ਇੱਕੋ ਜਿਹੇ ਹੀ ਹੁੰਦੇ ਆ ਜ਼ਿਆਦਾਤਰ।
ਜੀ।
ਮਤਲਬ ਕਿ ਉਸ ਟਾਈਮ ਜਿਨ੍ਹਾਂ ਕੋਲ ਐਕਸਪਰਟੀ ਹੈ ਕਿ ਪਾਰਟੀਆਂ ਦੇ ਜਦੋਂ ਸੰਵਿਧਾਨ ਲਿਖਿਆ ਜਾਂਦਾ ਤਾਂ ਉਹ ਜ਼ਿਆਦਾਤਰ ਲਿਖਦੇ ਸੀ, ਕਿਉਂਕਿ ਅਕਾਲੀ ਦਲ ਬਾਦਲ ਵੀ ਪੁਰਾਣੀ ਪਾਰਟੀ ਹੈ, ਹਾਲਾਂਕਿ ਸੰਵਿਧਾਨਕ ਤੌਰ ਤੇ ਕੁਝ ਤਬਦੀਲੀਆਂ ਵੀ ਹੋਈਆਂ ਤੇ ਇੱਕ ਰੌਲਾ ਵੀ ਤੁਹਾਨੂੰ ਪਤਾ ਹੈ ਕਿ ਕਾਨੂੰਨੀ ਤੌਰ ਤੇ ਬਹੁਤ ਜ਼ਿਆਦਾ ਪਿਆ ਹੋਇਆ।
ਜੀ।
ਫਿਰ ਇਹ ਕਹਿੰਦੇ ਕਿ ਜਨਰਲ ਇਜਲਾਸ ਹੈ ਜਿਹੜਾ, ਇਹਦੀ ਮਤਲਬ ਕਿ ਇੱਕ ਸਾਲ ਬਾਅਦ ਇਹ ਸੱਦਿਆ ਜਾਣਾ ਹੁੰਦਾ ਹੈ, ਤੇ ਇੱਥੇ ਕੀ ਹੈ ਕਿ ਪ੍ਰਧਾਨ ਚੁਣਨ ਤੋਂ ਬਾਅਦ ਜਨਰਲ ਇਜਲਾਸ ਵੀ ਨਹੀਂ ਸੱਦਿਆ ਜਾਂਦਾ, ਜੋ ਡੈਲੀਗੇਟਸ ਹੁੰਦੇ ਨੇ, ਠੀਕ ਹੈ ਨਾ।
ਹੂੰ। ਜੀ।
ਇਹਨਾਂ ਨੇ ਤੇ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਵੱਡੇ ਸਵਾਲ ਚੁੱਕ ਦਿੱਤੇ।
ਜੀ ਜੀ।
ਫਿਰ ਮੈਂ ਇੱਕ ਬਰਾੜ ਸਾਹਿਬ ਨੂੰ ਪੁੱਛਿਆ ਸੀ, ਮੈਂ ਕਿਹਾ ਬਰਾੜ ਸਾਹਿਬ ਤੁਸੀਂ ਵੀ ਠੀਕ ਆ ਕਿ ਹੁਣ ਮੰਗ ਕਰ ਰਹੇ ਹੋ ਕਿ ਸੁਖਬੀਰ ਸਿੰਘ ਬਾਦਲ ਨੂੰ ਹਟਾਇਆ ਜਾਣਾ ਚਾਹੀਦਾ ਹੈ, ਤੁਹਾਡੀ ਮੰਗ ਆ, ਪਰ ਜੇ ਮੰਨ ਲਓ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਆਦੇਸ਼ ਪਾਸ ਕਰ ਦਿੰਦੇ ਨੇ ਕਿ ਬਾਈ ਤੁਸੀਂ ਸੁਲ੍ਹਾ ਕਰੋ ਦੋਵੇਂ ਧੜੇ ਤੇ ਪੰਥ ਦੀ ਬਿਹਤਰੀ ਵਾਸਤੇ ਰਲ ਕੇ ਕੰਮ ਕਰੋ, ਫਿਰ ਉਹ ਇਸ ਗੱਲ ਤੇ ਆਸਵੰਦ ਨੇ, ਉਹ ਕਹਿੰਦੇ ਕਿ ਨਹੀਂ ਜੀ ਐਸਾ ਫੈਸਲਾ ਨਹੀਂ ਆਏਗਾ।
ਜੀ। ਜੀ। ਹੂੰ। ਜੀ।
ਇਹ ਉਹਨਾਂ ਦਾ ਅਗਾਊ ਕਹਿ ਲਓ ਕਿ ਵਿਸ਼ਵਾਸ ਹੈ, ਦ੍ਰਿੜ ਉਹਨਾਂ ਦਾ ਵਿਸ਼ਵਾਸ ਹੈ।
ਜੀ।
ਉਹ ਕਹਿੰਦੇ ਕਿ ਇਸ ਤਰ੍ਹਾਂ ਦਾ ਨਹੀਂ ਹੋਏਗਾ। ਪਰ ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਪਿੱਛੇ ਲਿਜਾ ਕੇ ਇੱਕ ਇਸੇ ਤਰ੍ਹਾਂ ਦਾ ਜਿਹੜਾ ਦੱਸਿਆ ਸੀਗਾ ਕਿ ਬਈ ਇਤਿਹਾਸਕ ਪਰਪੇਖ ਚੋਂ ਜੇ ਆਪਾਂ ਇਹ ਚੀਜ਼ ਦੇਖੀਏ ਤਾਂ ਅੱਗੇ ਹੋਈ ਆ।
ਜੀ।
ਭਾਈ ਰਣਜੀਤ ਸਿੰਘ ਹੋਰਾਂ ਨੇ ਇਹ ਕਿਹਾ ਸੀਗਾ ਕਿ ਟੌਹੜਾ ਤੇ ਬਾਦਲ ਧੜੇ ਨੂੰ, ਤੇ ਉੱਥੋਂ ਫਿਰ ਬਾਅਦ ਦੇ ਵਿੱਚ ਬਹੁਤ ਕੁਝ ਹੋਇਆ, ਤੇ ਅੱਜ ਵੀ ਭਾਈ ਰਣਜੀਤ ਸਿੰਘ ਕਹਿ ਲਓ ਕਿ ਬਾਦਲ ਪਰਿਵਾਰ ਦੇ ਉਲਟ ਲੜਾਈ ਲੜ ਰਹੇ ਨੇ।
ਹੂੰ ਹੂੰ। ਜੀ।
ਹੁਣ ਇੱਕ ਚੀਜ਼ ਇਹਦੇ 'ਚ ਹੈ, ਚਲੋ ਅੱਗੇ ਜਾ ਕੇ ਕੀ ਹੋਏਗਾ ਪਤਾ ਨਹੀਂ ਹੈ, ਪਰ ਤੁਸੀਂ ਵੇਖ ਲਓ ਕਿ ਗੱਲਾਂ ਤੁਰਦੀਆਂ ਤੁਰਦੀਆਂ ਹੁਣ ਇੱਥੇ ਆ ਗਈ ਆ ਗੱਲ ਕਿ ਬਈ ਸੰਵਿਧਾਨ ਤੇ ਹੀ ਸਵਾਲ ਖੜੇ ਹੋ ਰਹੇ ਨੇ, ਜਿਹੜੀਆਂ ਚੀਜ਼ਾਂ ਦਾ ਸ਼ਾਇਦ ਆਪਾਂ ਨੂੰ ਇਲਮ ਹੀ ਨਹੀਂ ਹੈ ਕਿ ਕੋਰ ਕਮੇਟੀ ਉਹ ਉਹ ਕਹਿ ਰਹੇ ਆ, ਦਾਅਵਾ ਕਰ ਰਹੇ ਆ ਕਿ ਇਹ ਤੇ ਸੰਵਿਧਾਨਕ ਤੌਰ ਤੇ ਐਗਜ਼ਿਸਟ ਹੀ ਨਹੀਂ ਕਰਦੇ।
ਜੀ। ਜੀ ਜੀ।
ਪਰ ਇਸ ਤੋਂ ਵੀ ਵੱਡੀ ਗੱਲ ਇਹ ਆ ਕਿ ਤੁਸੀਂ ਇੱਕ ਚੀਜ਼ ਦੇਖੋ ਕਿ ਸਾਰਾ ਕੁਝ ਹੁਣ ਜਿਹੜਾ ਕਹਿ ਲਓ ਕਿ ਨਿਬੇੜਨਾ ਹੈ ਜਾਂ ਜੋ ਵੀ ਹੈ ਸਜ਼ਾ ਸੁਣਾਉਣੀ ਹੈ, ਉਹ ਹੈਗੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ।
ਜੀ। ਜੀ।
ਪਰ ਜਦੋਂ ਤੁਸੀਂ ਆ ਦੇਖੋਗੇ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਆ, ਜਿਹੜਾ ਇਹ ਗੁਰਮਤਾ ਹੈ, ਗੁਰਮਤਾ ਨੰਬਰ ਇੱਕ ਹੈ ਸੋਲਾਂ ਦਸ ਵੀਹ ਸੌ ਪੰਦਰਾਂ ਨੂੰ, ਤਾਂ ਇੱਥੇ ਵੀ ਗਿਆਨੀ ਰਘਵੀਰ ਸਿੰਘ ਦੇ ਦਸਤਖਤ ਨੇ। ਆ ਤੁਸੀਂ ਦੇਖ ਲਓ,
ਜੀ, ਬਿਲਕੁਲ ਬਿਲਕੁਲ।
ਮਤਲਬ ਕਿ ਆ ਅਸੀਂ ਕਾਪੀ ਕਢਾਈ ਹੋਈ ਹੈ, ਤਾਂ ਉਹਦੇ ਵਿੱਚ ਵੀ ਗਿਆਨੀ ਰਘਵੀਰ ਸਿੰਘ ਦੇ ਜਿਹੜੇ ਕਿ ਉਸ ਵੇਲੇ ਸਿੰਘ ਸਾਹਿਬ ਦੇ ਤੌਰ ਤੇ ਉੱਥੇ, ਕਿਉਂਕਿ ਪੰਜ ਸਿੰਘ ਸਹਿਬਾਨ ਜ਼ਰੂਰੀ ਹੁੰਦੇ ਆ।
ਹੂੰ। ਜੀ।
ਜਿਵੇਂ ਫਰਜ਼ ਕਰੋ ਕਿ ਇਹਦੇ ਵਿੱਚ ਦਸਤਖਤ ਹੈਗੇ ਨੇ ਜੋ ਗਿਆਨੀ ਗੁਰਚਰਨ ਸਿੰਘ ਸੀਗੇ, ਗੁਰਬਚਨ ਸਿੰਘ ਜੀ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ।
ਗੁਰਬਚਨ ਸਿੰਘ ਜੀ
ਫਿਰ ਦੂਸਰੇ ਪਾਸੇ ਇਕਬਾਲ ਸਿੰਘ ਆ ਗਏ ਪਟਨਾ ਸਾਹਿਬ ਵਾਲੇ, ਤੇ ਫਿਰ ਜੇ ਅੱਗੇ ਦੇਖੋਗੇ ਤਾਂ ਗੁਰਮੁਖ ਸਿੰਘ ਆ ਗਏ, ਮੱਲ ਸਿੰਘ ਆ ਗਏ।
ਜੀ।
ਤਾਂ ਜੇ ਮੰਨ ਲਓ ਜਿਵੇਂ ਹਜ਼ੂਰ ਸਾਹਿਬ ਹੈ, ਤਖਤ ਹੈ,
ਜੀ,
ਉੱਥੋਂ ਦੇ ਜਥੇਦਾਰ ਨਹੀਂ ਆ ਸਕਦੇ, ਤਾਂ ਫਿਰ ਇੱਕ ਮਤਲਬ ਕਿ ਜਿੱਦਾਂ ਗ੍ਰੰਥੀ ਸਿੰਘ ਜਿਹੜੇ ਆਪਣੇ ਦਰਬਾਰ ਸਾਹਿਬ ਹੁੰਦੇ ਹੈੱਡ ਗ੍ਰੰਥੀ, ਉਹਨਾਂ ਨੂੰ ਬਿਠਾ ਲਿਆ ਜਾਂਦਾ।
ਜੀ ਹੂੰ ਹੂੰ
ਜੇ ਦੂਸਰੇ ਜਥੇਦਾਰ ਸਾਹਿਬ ਨਹੀਂ ਆਏ ਤਾਂ ਫਿਰ ਉਹ ਮਤਲਬ ਕਿ ਬਿਠਾ ਲਏ ਜਾਂਦੇ ਆ।
ਉਹਨਾਂ ਦੀ ਥਾਂ 'ਤੇ ਜੀ।
ਤੋ ਕਹਿਣ ਦਾ ਭਾਵ ਇਹ ਆ ਕਿ ਇੱਥੇ ਰਘਵੀਰ ਸਿੰਘ ਜੀ ਵੀ ਸਨ। ਇਹ ਹੁਣ ਮੈਨੂੰ ਪਤਾ ਨਹੀਂ ਹੈ ਕਿ ਇਹ ਰਘਵੀਰ ਸਿੰਘ ਸਨ ਕਿ ਜਾਂ ਹੋਰ ਸਨ ਕੋਈ।
ਜੀ ਜੀ।
ਜੇ ਇਹ ਰਘਵੀਰ ਸਿੰਘ ਰਘਵੀਰ ਸਿੰਘ ਜੀ ਨੇ ਜਿਹੜੇ ਕਿ ਹੁਣ ਜਥੇਦਾਰ ਬਣੇ ਆ, ਤਾਂ ਫਿਰ ਤਾਂ ਬੜੀ ਇੰਟਰਸਟਿੰਗ ਜਿਹੀ ਗੱਲ ਹੋ ਗਈ ਨਾ ਕਿ ਕਮਾਲ ਦੀ ਗੱਲ ਹੈ ਕਿ ਗੁਰਮੁਖ ਸਿੰਘ ਜੀ ਜਿਹੜੇ ਆ, ਗਿਆਨੀ ਗੁਰਮੁਖ ਸਿੰਘ ਜੀ, ਜਿਨ੍ਹਾਂ ਨੇ ਉਸ ਤੋਂ ਬਾਅਦ ਕੁਝ ਖੁਲਾਸੇ ਵੀ ਕਰ ਦਿੱਤੇ ਸਨ ਕਿ ਉਹ ਵੀ ਅੱਜ ਐਸ ਜੀ ਪੀ ਸੀ ਦੇ ਵਿੱਚ ਹੀ ਆ, ਮਤਲਬ ਕਿ ਉਹ ਵੀ ਜੌਬ ਕਰ ਰਹੇ ਆ, ਕਹਿ ਲਓ ਸੇਵਾ ਕਰ ਰਹੇ ਆ, ਤਾਂ ਵੈਸੇ ਇਹਨਾਂ ਦੀ ਜੌਬ ਹੀ ਹੁੰਦੀ ਆ।
ਜੀ ਜੀ ਬਿਲਕੁਲ। ਜੀ। ਹੂੰ ਬਿਲਕੁਲ।
ਤੇ ਫਿਰ ਦੂਸਰੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਗਿਆਨੀ ਗੁਰਬਚਨ ਸਿੰਘ ਉਹ ਵੀ ਮੌਜੂਦ ਨੇ।
ਜੀ। ਹੂੰ।
ਜਿਹੜੇ ਗਿਆਨੀ ਮੱਲ ਸਿੰਘ ਸੀਗੇ ਉਹ ਉਹਨਾਂ ਦਾ ਇੰਤਕਾਲ ਹੋ ਗਿਆ ਸੀ, ਉਹ ਚਲਾਣਾ ਕਰ ਗਏ ਸਨ, ਤਾਂ ਉਹਨਾਂ ਨੂੰ ਜੇ ਛੱਡ ਦਈਏ ਤਾਂ ਬਾਕੀ ਗੱਲ ਇਹ ਹੈ ਕਿ ਜੇ ਗਿਆਨੀ ਰਘਵੀਰ ਸਿੰਘ ਜੀ ਨੇ ਉਸ ਟਾਈਮ ਵੀ ਮੌਜੂਦ ਸੀਗੇ, ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਦਿਲਚਸਪ ਮਾਮਲਾ ਬਣ ਜਾਂਦਾ ਹੈ ਕਿ ਜਥੇਦਾਰ ਜਿਹੜੇ ਉਸ ਵੇਲੇ ਕਿ ਜਿਨ੍ਹਾਂ ਤੇ ਤਾਂ ਹੁਕਮਰਾਨਾਂ ਤੇ ਦੋਸ਼ ਲੱਗਦਾ ਹੈ ਕਿ ਇਹਨਾਂ ਨੇ ਜੀ ਮਤਲਬ ਕਿ ਮਾਫੀ ਦਵਾਈ ਆ, ਉਹ ਤਲਬ ਕੀਤੇ ਜਾ ਰਹੇ ਕਿਹਨਾਂ ਵੱਲੋਂ, ਜਿਨ੍ਹਾਂ ਚੋਂ ਜਿਹੜੇ ਬੰਦੇ ਹਾਲੇ ਵੀ ਮੌਜੂਦ ਨੇ ਤੇ ਜੋ ਰਘਵੀਰ ਸਿੰਘ ਜੀ ਹੁਣ ਜਥੇਦਾਰ ਨੇ, ਤਾਂ ਉਹਨਾਂ ਤੇ ਕੋਈ ਪ੍ਰਸ਼ਨ ਚਿੰਨ੍ਹ ਨਹੀਂ ਹੋਏਗਾ ਗਿਆਨੀ ਗੁਰਬਚਨ ਸਿੰਘ ਵਰਗਿਆਂ ਤੇ ਕਿ ਬਈ ਜੇ ਸਿਆਸਤ ਨੇ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ ਤਾਂ ਤੁਸੀਂ ਜਥੇਦਾਰ ਹੋ ਕੇ ਇੰਨੀ ਜਲਦੀ ਅੰਡਰ ਪ੍ਰੈਸ਼ਰ ਕਿਉਂ ਹੋਏ, ਇਹ ਚੀਜ਼ਾਂ ਦਾ ਕਹਿ ਲਓ ਕਿ ਹਾਲੇ ਵੀ ਦਵੰਦ ਹੈਗਾ।
ਜੀ। ਜੀ ਬਿਲਕੁਲ। ਜੀ, ਜੀ ਜੀ ਜੀ, ਕਿਉਂ ਹੋਏ? ਬਿਲਕੁਲ।
ਜੀ।
ਜੀ ਜੀ। ਕੁਛ ਵੀਰਾਂ ਦੇ ਕਮੈਂਟ ਨੇ ਆਪਾਂ ਪੜ੍ਹ ਲਈਏ। ਆਪਣਾ ਪੰਜਾਬ ਵੀਰ ਉਹ ਕਹਿ ਰਹੇ ਨੇ ਕਿ ਕਿਤੇ ਇੱਦਾਂ ਨਾ ਹੋਵੇ ਕਹਿ ਦੇਣ ਕਿ ਮੰਤਰੀ ਮੰਡਲ ਦੀ ਮੀਟਿੰਗ ਦਾ ਮੇਰੇ 'ਤੇ ਦਬਾਅ ਸੀ, ਬਿੱਕਰ ਸਿੰਘ ਦਾ ਕਮੈਂਟ ਵੀ ਮੈਂ ਲੈ ਲਵਾਂ ਜੀ। ਹੋ ਸਕਦਾ ਮੈਂ ਝੂਠਾ ਹੋਵਾਂ, ਪਰ ਇੱਕ ਗੱਲ ਇਹ ਚੱਲ ਰਹੀ ਹੈ ਕਿ ਕਹਿੰਦੇ ਸੁਖਬੀਰ ਬਾਦਲ ਤੇ ਜਥੇਦਾਰ ਨੇ ਬਾਹਰਲੇ ਦੇਸ਼ 'ਚ ਵੀ ਮੁਲਾਕਾਤ ਕੀਤੀ ਹੈ। ਇੱਕ ਹਰਚਰਨ ਜੀ ਦਾ ਵੀ ਕਮੈਂਟ ਪੜ੍ਹ ਲਈਏ ਕਿ ਜਥੇਦਾਰ ਗੁਰਬਚਨ ਸਿੰਘ ਜੀ ਨੂੰ ਤਲਬ ਨਹੀਂ ਕੀਤਾ ਜਾਣਾ ਚਾਹੀਦਾ, ਕਹਿੰਦੇ ਉਹ ਵੀ ਬਰਾਬਰ ਦੇ ਦੋਸ਼ੀ ਮੰਨੇ ਜਾਂਦੇ ਆ।
ਮੈਂ ਉਹੀ ਸਵਾਲ ਚੁੱਕ ਰਿਹਾ। ਮੈਨੂੰ ਹੁਣ ਇੱਕ ਮੈਸੇਜ ਵੀ ਆਇਆ ਸਾਡੇ ਇਹ ਕਹਿ ਲਓ ਕਿ ਬਹੁਤ ਪੁਰਾਣੇ ਆਡੀਅੰਸ ਚੋਂ ਨੇ, ਤਾਂ ਉਹ ਕਹਿ ਰਿਹਾ ਕਿ ਰਘਬੀਰ ਸਿੰਘ ਜੀ ਤਖਤ ਅਨੰਦਪੁਰ ਸਾਹਿਬ ਦੇ ਆਰਜ਼ੀ ਜਥੇਦਾਰ ਸਨ ਉਸ ਟਾਈਮ।
ਜੀ, ਠੀਕ ਹੈ ਜੀ।
ਸ਼ਾਇਦ ਮਤਲਬ ਕਿ ਕਿਉਂਕਿ ਜਿਹੜੇ ਗਿਆਨੀ ਮੱਲ ਸਿੰਘ ਜੀ ਸਨ ਨਾ, ਉਹ ਬਿਮਾਰ ਰਹੇ ਬਹੁਤ ਦੇਰ ਤੱਕ, ਬਾਅਦ ਦੇ ਵਿੱਚ ਉਹ ਚਲਾਣਾ ਕਰ ਗਏ ਸਨ, ਤਾਂ ਬਹੁਤ ਦੇਰ ਉਹ ਬਿਮਾਰ ਵੀ ਰਹੇ।
ਜੀ ਜੀ।
ਸੋ ਹੋ ਸਕਦਾ ਕਿ ਆਰਜ਼ੀ ਹੋਣ ਉਸ ਵੇਲੇ, ਪਰ ਮਤਲਬ ਕਿ ਇਹ ਚੀਜ਼ ਤਾਂ ਫਿਰ ਕਿਤੇ ਨਾ ਕਿਤੇ ਲੱਗਦਾ ਹੈ ਨਾ ਕਿ ਗਿਆਨੀ ਰਘਬੀਰ ਸਿੰਘ ਜੀ ਉੱਥੇ ਮੌਜੂਦ ਸਨ ਇਕੱਤਰਤਾ ਦੇ ਵਿੱਚ।
ਜੀ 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 ਮਿੰਟੂ ਜੀ, ਆਪਾਂ ਗੱਲਬਾਤ ਤੋਰਦੇ ਹਾਂ, ਨਾਲ ਹੀ ਗੁਜ਼ਾਰਿਸ਼ ਦਰਸ਼ਕਾਂ ਨੂੰ ਕਰ ਦਈਏ ਕਿ ਪ੍ਰੋਗਰਾਮ ਜਿਨ੍ਹਾਂ ਨੇ ਅਜੇ ਨਹੀਂ ਸ਼ੇਅਰ ਕਰਿਆ, ਤੁਸੀਂ ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰ ਦਿਓ ਤਾਂ ਕਿ ਭਰਵੀਂ ਗੱਲਬਾਤ ਹੋ ਸਕੇ। ਬਹੁਤ ਸਾਰੇ ਦੋਸਤ ਨੇ, ਗੁਰਕੀਰਤ ਜੀ, ਬਿੱਕਰ ਸਿੰਘ ਜੀ, ਉਸਤਾਦ ਜੀ, ਮਲੂਕ ਸਿੰਘ ਜੀ, ਜਟਵੈੜ ਜੀ, ਸਾਹਿਬ ਕਾਲੋਂ ਜੀ ਆਪਣੇ ਜੁੜੇ ਹੋਏ ਨੇ ਜੀ, ਅੰਮ੍ਰਿਤਪਾਲ ਸਿੰਘ ਜੀ ਜੁੜੇ ਹੋਏ ਨੇ, ਹੋਰ ਵੀ ਬਹੁਤ ਸਾਰੇ ਦੋਸਤ, ਸਭ ਦਾ ਸਵਾਗਤ ਹੈ ਜੀ।